Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਜੋ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਹੜੇ ਵੀ ਕਿਸੇ ਦੇ ਘਰ ਨੂੰ ਨਜ਼ਰ ਲੱਗੀ ਹੋਵੇ ਜਾਂ ਘਰ ਦੀ ਕਿਸੇ ਨੇ ਘਰ ਦੇ ਉੱਤੇ ਨੈਗੇਟਿਵ ਐਨਰਜੀ ਹੋਵੇ, ਉਹ ਤੋਂ ਬਚਣ ਦੇ ਲਈ ਇੱਕ ਢਾਲਾ ਦੇਣ ਜਾ ਰਿਹਾ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਦੇਖ ਲੈਣਾ, ਸੁਣ ਲੈਣਾ, ਕਿਉਂ ਕਰਕੇ ਬਹੁਤ ਕੰਮ ਦੀ ਵੀਡੀਓ। ਇਹ ਢਾਲਾ ਬੜਾ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ, ਪੁਰਾਣਾ ਢਾਲਾ ਤੁਹਾਨੂੰ ਪਤਾ ਵੀ ਹੋਣਾ ਆ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਨਜ਼ਰ ਦੋਸ਼ ਤੇ। ਘਰ ਤੋਂ ਘਰ ਤੇ ਜਿਹੜੀਆਂ ਬੁਰੀ ਸ਼ਕਤੀ ਹੋਵੇ ਜਾਂ ਕੋਈ ਨੈਗੇਟਿਵ ਐਨਰਜੀ ਹੋਵੇ ਜਾਂ ਕੋਈ ਕਿਸੇ ਨੇ ਨਜ਼ਰ ਲਗਾਈ ਹੋਵੇ, ਉਸ ਤੋਂ ਬਚਣ ਦੇ ਲਈ ਇਹ ਢਾਲਾ ਆ। ਇਹ ਜਿਹੜਾ ਢਾਲਾ ਆ, ਘਰ ਦੇ ਉੱਤੇ ਵੀ ਵਰਤਿਆ ਜਾਂਦਾ। ਕੋਈ ਤੁਹਾਡਾ ਵਾਹਨ ਆ, ਕੋਈ ਗੱਡੀ ਹੈ ਤੁਹਾਡੇ ਕੋਲ, ਕੋਈ motorcycle, car, tractor, trolley, truck, ਕੋਈ ਵੀ ਚੀਜ਼ ਹੈ, ਚਾਹੇ ਬੱਸ ਵੀ ਹੈ ਜਾਂ ਬਾਈਕ ਹੈ, ਉਹ ਤੋਂ ਵੀ ਉਹਨੂੰ ਵੀ ਤੁਸੀਂ ਨਜ਼ਰ ਤੋਂ ਅਤੇ ਬੁਰੀ ਸ਼ਕਤੀ ਤੋਂ ਬਚਾ ਸਕਦੇ ਇਸ ਢਾਲੇ ਦੇ ਨਾਲ। ਹੁਣ ਤੁਸੀਂ ਕਰਨਾ ਕੀ ਆ, ਪਹਿਲਾਂ ਸੁਣ ਲਓ। ਇਹ ਜਿਹੜਾ ਢਾਲਾ ਆ, ਪੁਰਾਣੇ ਸਮੇਂ 'ਤੇ ਸਾਡੇ ਬਜ਼ੁਰਗ ਬਜ਼ੁਰਗਾਂ ਦਾ ਦਿੱਤਾ ਹੋਇਆ ਇਹ ਢਾਲਾ ਹੁੰਦਾ। ਬਜ਼ੁਰਗ ਕਰਦੇ ਸੀ, ਸਾਰਿਆਂ ਦੇ ਬਜ਼ੁਰਗ ਪਤਾ ਹੀ ਹੋਣਾ ਆ, ਸਭ ਨੇ ਇਹ ਢਾਲਾ ਕੀਤਾ ਵੀ ਹੋਣਾ, ਕਈ ਵਾਰ ਤੁਸੀਂ ਛੋਟੇ ਹੁੰਦਿਆਂ ਨੇ ਵੀ ਸੁਣਿਆ ਹੋਣਾ। ਕਿਉਂ ਕਰਕੇ ਜਿੱਦਾਂ ਜਿੱਦਾਂ ਹੁਣ ਸਮਾਂ ਗੁਜ਼ਰਦਾ ਜਾਂਦਾ ਆ, ਨਿਕਲਦਾ ਜਾਂਦਾ ਆ, ਲੋਕ ਨਵੀਆਂ ਚੀਜ਼ਾਂ ਵੱਲ ਤੁਰ ਗਏ, ਪੁਰਾਣੀਆਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਆ। ਇਹ ਪੁਰਾਤਨ ਢਾਲਾ ਆ ਜਿਹਦਾ ਰਿਜ਼ਲਟ ਸਭ ਨੂੰ ਮਿਲਦਾ ਹੀ ਮਿਲਦਾ ਆ, ਪਤਾ ਹੀ ਹੋਣਾ ਹੈ। ਇਹ ਕੋਈ ਨਵਾਂ ਢਾਲਾ ਨਹੀਂ ਹੈਗਾ। ਹੁਣ ਕਰਨਾ ਕੀ ਆ, ਢਾਲੇ ਨੂੰ ਤੁਸੀਂ ਇੱਕ ਨਿੰਬੂ ਲੈ ਲੈਣਾ, ਸਾਫ ਸੁਥਰਾ ਨਿੰਬੂ ਹੋਵੇ ਜਿਹਦੇ 'ਤੇ ਕੋਈ ਦਾਗ ਨਹੀਂ ਲੱਗਿਆ ਹੋਵੇ। ਸੱਤ ਲੈ ਲੈਣੀਆਂ ਤੁਸੀਂ ਲਾਲ ਮਿਰਚਾਂ, ਠੀਕ ਹੈ ਜੀ। ਜਾਂ ਸੱਤ ਲਾਲ ਮਿਰਚਾਂ ਨਹੀਂ ਹੈਗੀਆਂ, ਹਰੀਆਂ ਵੀ ਚੱਲ ਸਕਦੀਆਂ, ਠੀਕ ਹੈ ਜੀ। ਪਰ ਇਹਦੇ ਵਿੱਚ ਲਾਲ ਮਿਰਚਾਂ ਹੀ ਲੱਗਦੀਆਂ ਸੀ ਸੱਤ, ਅਤੇ ਜੇ ਤੁਹਾਡੇ ਤੋਂ ਲਾਲ ਨਹੀਂ ਹੈਗੀਆਂ, ਹਰੀਆਂ ਵੀ ਚਲਾ ਸਕਦੇ ਹਾਂ। ਮਿਰਚਾਂ ਵੀ ਗਲੀਆਂ ਨਹੀਂ ਹੋਣੀਆਂ ਚਾਹੀਦੀਆਂ, ਕਿਤੇ ਦਾਗ ਨਹੀਂ ਹੋਣੇ ਚਾਹੀਦੇ, ਸਾਫ਼ ਡੰਡੀ ਵਾਲੀਆਂ ਹੋਣੀਆਂ ਚਾਹੀਦੀਆਂ। ਅਤੇ ਇਹਨਾਂ ਨੂੰ ਇੱਕ ਸੂਈ ਦੇ ਧਾਗੇ ਦੇ ਵਿੱਚ ਤੁਸੀਂ ਪਰੋ ਲੈਣਾ, ਸੱਤ ਮਿਰਚਾਂ ਨੂੰ ਅਤੇ ਨਿੰਬੂ ਨੂੰ। ਇਹਨਾਂ ਨੂੰ ਪਰੋ ਕੇ ਤੁਸੀਂ ਜਿੱਥੇ ਤੁਹਾਡੇ ਘਰ ਦਾ ਮੁੱਖ ਦੁਆਰ ਹੈ, ਜਿਹੜਾ ਮੁੱਖ ਗੇਟ ਆ ਪਹਿਲਾ, ਜਿੱਥੇ ਤੁਸੀਂ ਘਰ 'ਚ ਐਂਟਰ ਕਰਦੇ ਹੋ, ਉਸ ਦੁਆਰ ਦੇ ਉੱਤੇ ਤੁਸੀਂ ਪਹਿਲਾਂ ਗੇਟ ਦੇ ਉੱਤੇ ਇਹ ਲਗਾ ਦੇਣਾ ਆ। ਜੇ ਇਸ ਨਿੰਬੂ ਨੂੰ ਅਤੇ ਲਾਲ ਮਿਰਚਾਂ ਨੂੰ ਤੁਸੀਂ ਲਾਇਆ ਹੋਊਗਾ ਘਰ ਦੇ ਵਿੱਚ, ਇੱਕ ਤਾਂ ਨਜ਼ਰ ਨਹੀਂ ਲੱਗੇਗੀ, ਦੂਜੀ ਗੱਲ ਤੁਹਾਡੇ ਘਰ ਦੇ ਵਿੱਚ ਕੋਈ ਨੈਗੇਟਿਵ ਐਨਰਜੀ ਐਂਟਰ ਨਹੀਂ ਕਰ ਸਕਦੀ ਜੇ ਲੱਗੀ ਹੋਊਗੀ। ਪਰ ਇਹ ਲਗਾਉਣੀ ਸ਼ਨੀਵਾਰ ਜਾਂ ਮੰਗਲਵਾਰ ਵਾਲੇ ਦਿਨ ਹੀ ਹੁੰਦੀ ਹੈ, ਉੱਦਾਂ ਇਹਨੂੰ ਨਹੀਂ ਲਗਾਇਆ ਜਾਂਦਾ। ਇਹ ਜਿਸ ਤਰ੍ਹਾਂ ਮੰਗਲਵਾਰ ਲਗਾਈ ਤਾਂ ਅਗਲੇ ਹੀ ਮੰਗਲਵਾਰ ਇਹਨੂੰ ਬਦਲਿਆ ਜਾਂਦਾ ਹੈ। ਹਫ਼ਤੇ 'ਤੇ ਹਫ਼ਤੇ, ਜੇ ਤੁਸੀਂ ਸ਼ਨੀਵਾਰ ਲਾਈ ਤਾਂ ਅਗਲੇ ਸ਼ਨੀਵਾਰ ਨੂੰ ਇਹਨੂੰ ਬਦਲ ਕੇ ਨਵੀਂ ਲਾਉਣੀ ਆ। ਇਹਨੂੰ ਇੱਦਾਂ ਹੀ ਤੁਸੀਂ ਲਗਾਉਂਦੇ ਰਹਿਣਾ ਘਰ ਦੇ ਵਿੱਚ, ਤਾਂ ਕਿ ਘਰ ਦੇ ਵਿੱਚ ਕੋਈ ਨੈਗੇਟਿਵ ਐਨਰਜੀ ਅਤੇ ਨਾ ਬੁਰੀ ਨਜ਼ਰ ਲੱਗਦੀ ਹੈ। ਇਹ ਜਿਹੜਾ ਢਾਲਾ ਆ, ਤੁਸੀਂ ਇਹਨੂੰ ਲਗਾਤਾਰ ਮਹੀਨਾ ਦੋ ਮਹੀਨਾ ਕਰਕੇ ਦੇਖ ਲਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਇਹਦਾ ਰਿਜ਼ਲਟ ਦਾ। ਬੜਾ ਜ਼ਬਰਦਸਤ ਢਾਲਾ ਹੁੰਦਾ ਹੈ। ਅਤੇ ਇੱਦਾਂ ਹੀ ਜੇ ਤੁਹਾਡਾ ਕੋਈ ਮੋਟਰਸਾਈਕਲ ਜਾਂ ਕੋਈ ਗੱਡੀ ਜਾਂ ਕੋਈ ਟਰੱਕ, ਬੱਸ, ਟਰਾਲੀ, ਕੋਈ ਵੀ ਤੁਹਾਡਾ ਵਾਹਨ ਹੈ, ਉਹਦੀ ਦੁਰਘਟਨਾ ਜਾਂ ਉੱਤੇ ਨਜ਼ਰ ਲੱਗਦੀ ਹੋਵੇ ਜਾਂ ਬਾਰ ਬਾਰ ਕੋਈ ਪੁਰਜਾ ਖਰਾਬ ਹੁੰਦਾ ਹੋਵੇ, ਉਹਦਾ ਸਮਾਨ ਕੋਈ ਖਰਾਬ ਹੁੰਦਾ ਹੋਵੇ, ਤਾਂ ਤੁਸੀਂ ਉਹਦੇ ਉੱਤੇ ਇਹ ਜ਼ਰੂਰ ਲਗਾ ਕੇ ਰੱਖਿਆ ਕਰੋ। ਜਿਹੜਾ ਨਿੰਬੂ ਆ ਅਤੇ ਸੱਤ ਲਾਲ ਮਿਰਚਾਂ ਵਾਲਾ ਨੂੰ ਜ਼ਰੂਰ ਟੰਗ ਕੇ ਰੱਖਣਾ, ਕਿਉਂ ਕਰਕੇ ਉਸ ਵਾਹਨ ਦੇ ਉੱਤੇ ਨਾ ਤਾਂ ਕੋਈ ਨਜ਼ਰ ਲੱਗੇਗੀ ਅਤੇ ਨਾ ਹੀ ਉੱਤੇ ਕੋਈ ਭੈੜੀ ਚੀਜ਼, ਨੈਗੇਟਿਵ ਐਨਰਜੀ ਉੱਤੇ ਕੋਈ ਅਸਰ ਕਰ ਪਾਏਗੀ। ਕਿਉਂ ਕਰਕੇ ਲੋਕ ਅੱਜ ਦੇ ਟਾਈਮ ਦੇ ਵਿੱਚ ਕੀ ਕਰਦੇ ਆ, ਦੁਸ਼ਮਣੀ ਕੱਢਣਾ ਹੋਵੇ, ਦੁਸ਼ਮਣੀ ਕਈਆਂ ਦੀ ਦੁਸ਼ਮਣੀ ਹੁੰਦੀ ਹੈ ਅਤੇ ਉਹ ਕੀ ਕਰਦੇ, ਕਿਸੇ ਦੀ ਗੱਡੀ ਉੱਤੇ ਕਰ ਦਿੰਦੇ ਵੀ ਲੈ ਵੀ ਇਹਦੇ 'ਤੇ ਕਰ ਦਈਏ ਵੀ ਗੱਡੀ ਦਾ ਕੋਈ ਇਹਦਾ ਐਕਸੀਡੈਂਟ ਹੋਵੇ ਅਤੇ ਬੰਦਾ ਮਰ ਜਾਵੇ। ਅਤੇ ਇੱਦਾਂ ਬਹੁਤ ਕੁਛ ਹੁੰਦਾ ਦੁਨੀਆ 'ਤੇ, ਇਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਪੈਂਦਾ। ਇਸ ਕਰਕੇ ਤੁਹਾਡਾ ਜੇ ਕਿਤੇ ਬਾਹਰ ਗਲੀ ਦੇ ਵਿੱਚ ਕੋਈ ਗੱਡੀ ਜਾਂ ਕੋਈ ਮੋਟਰਸਾਈਕਲ ਜਾਂ ਕੋਈ ਗੱਡੀ ਖੜ੍ਹੀ ਕਰਦੇ ਹੋ, ਉਹਦੇ ਨਾਲ ਜ਼ਰੂਰ ਬੰਨ੍ਹ ਕੇ ਰੱਖਿਆ ਕਰੋ। ਫਿਰ ਤਾਂ ਤੁਸੀਂ ਅਗਰ ਤੁਹਾਡੇ ਇਸ ਚੀਜ਼ ਇਹ ਨਿੰਬੂ ਬੰਨੇ ਹੋਣਗੇ ਤਾਂ ਤੁਹਾਡੀ ਰਖਵਾਲੀ ਹੋਏਗੀ ਘਰ ਦੀ ਜਿਹੜੀ ਗੱਡੀ ਦੀ ਨੈਗੇਟਿਵ ਐਨਰਜੀ ਤੋਂ ਅਤੇ ਬੁਰੀ ਨਜ਼ਰ ਤੋਂ, ਦੋਹਾਂ ਚੀਜ਼ਾਂ ਤੋਂ ਇਹ ਬਚਾਉਂਦੀ ਹੈ। ਇਹਨੂੰ ਇਹਨਾਂ ਚੀਜ਼ਾਂ ਨੂੰ ਕਰਕੇ ਦੇਖਿਓ, ਬੜਾ ਰਿਜ਼ਲਟ ਮਿਲਦਾ ਇਹਦਾ ਜ਼ਬਰਦਸਤ। ਹਰ ਥਾਂ 'ਤੇ ਇਹ ਮਦਦ ਹੁੰਦੀ ਹੈ ਇਹਦੀ, ਕਿਉਂ ਕਰਕੇ ਲੋਕ ਬੁਰਾ ਕੰਮ ਬਹੁਤ ਜ਼ਿਆਦਾ ਹੋਣ ਲੱਗ ਪਿਆ ਅੱਜ ਦੀ ਟਾਈਮ ਦੇ ਵਿੱਚ। ਅਤੇ ਢਾਲਾ ਵੀ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, ਅਤੇ ਇਹ ਦੇਖ ਲਓ ਪੰਜ ਜਾਂ ਦਸ ਰੁਪਏ ਦੇ ਵਿੱਚ ਤੁਹਾਡਾ ਸਰ ਜਾਂਦਾ ਆ। ਹਫ਼ਤੇ ਬਾਅਦ ਇਹ ਨਿੰਬੂ ਬਦਲਣਾ ਹੁੰਦਾ, ਇਹਨੂੰ ਵਰਤ ਕੇ ਕਰਕੇ ਦੇਖਿਓ। ਇਹ ਬਜ਼ੁਰਗਾਂ ਦੇ ਹੀ ਦਿੱਤੇ ਢਾਲੇ ਆ, ਇਹ ਬਜ਼ੁਰਗਾਂ ਦੇ ਹੀ ਸਮਿਆਂ ਦੇ ਚੱਲਦੇ ਆ ਰਹੇ ਆ। ਤੁਹਾਨੂੰ ਵੀ ਪਤਾ ਹੀ ਆ, ਤੁਹਾਡੇ ਬਜ਼ੁਰਗਾਂ ਨੇ ਵੀ ਇਹ ਕੀਤੇ ਹੋਣੇ ਆ। ਕਰਕੇ ਦੇਖਿਓ, ਰਿਜ਼ਲਟ ਬਹੁਤ ਜ਼ਬਰਦਸਤ ਮਿਲਦਾ ਹੈ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।